ਕਬੀਰ ਸੋਈ ਮਾਰੀਏ ਜੇ ਮੂਏ ਸੁਖ ਹੋਏ, ਭਲੋ ਭਲੋ ਸਭ ਕੋ ਕਹੇ ਬੁਰਾ ਨਾ ਮਾਨੇ ਕੋਈ।
ਕਬੀਰ ਸੋਈ ਮਾਰੀਏ, ਮਾਰਨਾ ਉਹਨੂੰ ਚਾਹੀਦਾ ਜੇ ਮਾਰੇ ਸੁੱਖ ਹੋਏ, ਜਿਹਦੇ ਮਾਰੇ ਤੇ ਸੁੱਖ ਹੋ ਜਵੇ।
ਭਲੋ ਭਲੋ ਸਭ ਕੋ ਕਹੇ ਬੁਰੋ ਨਾ ਮਾਨੇ ਕੋਈ।
ਹੁਣ ਇਹਦਾ ਕਹਿੰਦੇ ਨੇ ਮਾਰਨਾ ਪਾਪ ਹੈ, ਉਹ ਤਾਂ ਪਾਪ ਮੰਨਦਾ ਨਹੀਂ ਮਾਰਨਾ, ਕਿਸੇ ਨੂੰ ਮਾਰਨਾ ਤਾਂ ਪਾਪ ਹੈ। ਸੋਈ ਮਾਰੀਏ ਜੇ ਮਾਰੇ ਸੁੱਖ ਹੋਏ, ਜੇ ਮੂਏ ਸੁੱਖ ਹੋਏ,
ਜੇ ਮੂਏ ਸੁਖ ਹੋਏ, ਭਲੋ ਭਲੋ ਸਭ ਕੋ ਕਹੇ ਬੁਰੋ ਨਾ ਮਾਨੇ ਕੋਈ।
ਇਹ ਤੇ ਇਹਦਾ ਨਹੀਂ ਕਿਹਾ ਵੀ ਕਿਹਨੂੰ ਮਾਰਨਾ ਕਿਹਨੂੰ ਨਹੀਂ ਮਾਰਨਾ, ਗੋਲ ਮੋਲ ਗੱਲ ਕਰਤੀ ਕਬੀਰ ਨੇ। ਜੇ ਮੱਛਰ ਮਾਰੇ ਤਾਂ ਸੁੱਖ ਹੁੰਦਾ, ਮਾਰ ਦਿਓ। ਜੇ ਮੱਛਰ ਮਲੇਰੀਆ ਕਰਦਾ, ਲੋਕਾਂ ਨੂੰ ਨੁਕਸਾਨ ਹੋ ਰਿਹਾ ਹੈ, ਤਾਂ ਮਾਰਨ 'ਚ ਪਾਪ ਹੈ, ਤਾਂ ਮਾਰਨ 'ਚ ਕੋਈ ਪਾਪ ਨਹੀਂ। ਜੇ ਮੱਖੀਆਂ ਹੈਜਾ ਪੈਦਾ ਕਰਦੀਆਂ ਨੇ, ਇਹਦਾ ਮਤਲਬ ਇਹਦਾ ਨਹੀਂ ਤੁਸੀਂ ਮਾਰਨਾ ਨਹੀਂ ਜੀਵ ਨੇ, ਜੀਵ ਹੱਤਿਆ ਹੁੰਦੀ ਹੈ। ਜੀਵ ਹੱਤਿਆ ਤਾਂ ਕ੍ਰਿਸ਼ਨ ਕਹਿੰਦਾ ਹੁੰਦੀ ਉਹ ਨਹੀਂ। ਜੇ ਮਾਰੇ ਸੁੱਖ ਹੋਏ, ਇੱਕ ਗੱਲ ਦਾ ਦੇਖੋ, ਉਹਦੇ ਮਾਰੇ ਤੇ ਸੁੱਖ ਹੋਵੇ, ਦੁੱਖ ਨਾ ਹੋਵੇ। ਮਾਰਨ ਦਾ ਕੋਈ ਹਰਜ ਨਹੀਂ, ਕਿਉਂ ਮਰਾਉਣ ਵਾਲਾ ਵੀ ਆਪੇ ਹੈ ਉਹ, ਮਾਰਨਾ ਤਾਂ ਇਹਨਾਂ ਨੇ ਹੀ ਹੈ, ਜੀਵਾਂ ਨੇ ਜੀਵਾਂ ਨੂੰ ਮਾਰਨਾ, ਮਾਰਨ ਤੇ ਬੈਨ ਨਹੀਂ ਲਾਉਂਦੀ ਬਾਣੀ। ਮਾਰੇ ਦਾ ਲਾਭ ਦੇਖੋ, ਵਿਚਾਰ ਦੇਖੋ, ਇਹ ਵਿਚਾਰ ਦਾ ਵਿਸ਼ਾ ਹੈ, ਇਹ ਵਿਚਾਰ ਦਾ ਵਿਸ਼ਾ ਹੈ, ਕਿਹਨੂੰ ਮਾਰਨਾ ਕਿਹਨੂੰ ਨਹੀਂ ਮਾਰਨਾ। ਜੇ ਮਾਰੇ ਸੁੱਖ ਹੋਏ, ਮਨ ਮਾਰੇ ਤੇ ਸੁੱਖ ਹੁੰਦਾ, ਇੱਛਾ ਮਾਰੀ ਤੇ ਸੁੱਖ ਹੁੰਦਾ।
ਜੇ ਮੂਏ ਸੁਖ ਹੋਏ,
ਇੱਛਾ ਆਪਣੀ ਮਾਰ ਲਈਏ ਤਾਂ ਸੁੱਖ ਹੀ ਸੁੱਖ ਹੈ।
ਭਲੋ ਭਲੋ ਸਭ ਕੋ ਕਹੇ ਬੁਰੋ ਨਾ ਮਾਨੋ ਕੋਈ।
ਦੂਜੀ ਗੱਲ, ਭਲੋ ਭਲੋ ਹੀ ਕਹੇ ਦੂਆ, ਭਲੋ ਭਲੋ ਕਹੇ ਬੁਰਾ ਨਾ ਮੰਨੇ, ਕੋਈ ਬੁਰਾ ਨਾ ਮੰਨੇ।
ਬੁਰਾ ਨਾ ਮਾਨੇ ਕੋਈ।
ਜੇ ਕਿਸੇ ਨੂੰ ਐਸਾ ਨੂੰ ਮਾਰਤਾ, ਲੋਕਾਂ ਨੇ ਕਿਹਾ ਵੀ ਬੁਰਾ ਹੋਇਆ, ਇਹਨੂੰ ਨਹੀਂ ਸੀ ਮਾਰਨਾ ਚਾਹੀਦਾ, ਇੱਕ ਤਾਂ ਇਹ ਸ਼ਰਤ ਹੈ, ਉਹਨੂੰ ਨਹੀਂ ਮਾਰਨਾ ਚਾਹੀਦਾ। ਜਿਹਦੇ ਮਰਿਆਂ ਤੇ ਲੋਕ ਪਬਲਿਕ ਕਹੇ ਵੀ ਬੁਰਾ ਹੋਇਆ, ਇੱਕ ਵੀ ਆਦਮੀ ਕੋਈ ਕਹੇ ਵੀ ਇਹ ਬੁਰਾ ਹੋਇਆ ਤੇ ਮਾਰਨਾ ਨਹੀਂ ਸੀ ਚਾਹੀਦਾ, ਉਹ ਨਹੀਂ ਮਾਰਨਾ ਚਾਹੀਦਾ। ਬਲਕਿ ਲੋਕ ਚੰਗਾ ਹੀ ਚੰਗਾ ਕਹਿਣ ਵੀ ਚੰਗਾ ਹੋ ਗਿਆ, ਚੰਗਾ ਹੋ ਗਿਆ, ਇਹ ਹੋ ਗਿਆ। ਹੁਣ ਦੁਨੀਆ ਵਿਆਕੁਲ ਹੋ ਜਾਂਦੀ ਹੈ, ਮੱਛਰ ਹੁੰਦਾ, ਰਾਤ ਨੂੰ ਸੌਣ ਨਹੀਂ ਦਿੰਦਾ, ਬਿਮਾਰੀਆਂ ਪੈਦਾ ਹੁੰਦੀਆਂ ਨੇ, ਗੌਰਮੈਂਟ ਉਹਦੇ ਸਪਰੇਅ ਕਰਦੀ ਹੈ, ਮੱਛਰ ਮਰ ਜਾਂਦਾ, ਲੋਕਾਂ ਨੂੰ ਬੜੀ ਰਾਹਤ ਮਿਲਦੀ ਹੈ, ਲੋਕ ਭਲੋ ਭਲੋ ਕਹਿੰਦੇ ਨੇ ਸਾਰੇ ਵੀ ਚੰਗਾ ਹੋਇਆ ਬਈ, ਬੜਾ ਮਤਲਬ ਹੈ ਮੱਛਰ ਮਰ ਗਿਆ, ਸੁੱਖ ਹੋ ਗਿਆ। ਗਰੀਬਾਂ ਦੇ ਨਾ ਬਿਜਲੀ ਹੈ ਨਾ ਮੱਛਰਦਾਨੀਆਂ ਨੇ, ਤੂੰ ਕਿੱਥੇ ਕਿਵੇਂ ਸੌਣ ਨਹੀਂ ਦਿੰਦਾ।
ਉਦੋਂ ਫਿਰ ਭਲੋ ਭਲੋ ਹੀ ਕਹਿੰਦੇ ਨੇ ਲੋਕ। ਹੁਣ ਜਿਹੜੇ ਦੂਏ ਨੇ, ਇੱਕ ਐਸੇ ਵੀ ਨੇ ਜਿਹੜੇ ਘਾਹ ਨੂੰ ਕੱਟਣਾ ਵੀ ਪਾਪ ਸਮਝਦੇ ਸੀ। ਘਾਹ ਕੱਟਣਾ ਪਾਪ ਹੈ, ਇੱਥੇ ਤੱਕ ਚਲੇ ਗਏ ਸੀ। ਆ ਜਿਹੜਾ ਮਾਸ ਦਾ ਪ੍ਰਚਾਰ ਕਰਦੇ ਨੇ ਹੁਣ ਸੰਤ ਮਾਸ ਦੇ ਖਿਲਾਫ, ਇਹ ਘਾਹ ਕੱਟਣ ਦੇ ਖਿਲਾਫ ਤੱਕ ਚਲੇ ਗਏ।
ਮਾਂ ਦੇ ਖਿਲਾਫ
ਤੇ
ਵੀ ਘਾਹ ਕੱਟਣਾ ਵੀ ਪਾਪ ਹੈ।
ਹਾਂ, ਘਾਹ ਕੱਟਣਾ ਪਾਪ ਹੈ।
ਸਮਝਾਤਾ ਹੋਊਗਾ ਵੀ ਘਾਹ ਵੀ ਜੀਵੇ ਆ, ਫਿਰ ਡਰ ਗਿਆ
ਹਾਂ, ਘਾਹ ਜੀਵ ਆ।
ਪਾਤੀ ਪਾਤੀ ਜੀਓ।
ਇੱਥੇ ਦਾ ਇੱਕ ਸੀ ਸਾਡੇ ਗੁਆਂਢ ਦੇ ਵਿੱਚ, ਅਬੀਜਾ ਨਾ ਨਾਈ ਸੀ, ਉਹ ਇਕੱਲਾ ਹੀ ਸੀ ਵਿਚਾਰਾ। ਉਹਦੀ ਭੈਣ ਸੀ ਸਾਡੇ ਗੁਆਂਢ ਦੇ ਵਿੱਚ, ਬਿਲਕੁਲ ਨਾਲ ਘਰ ਸੀ। ਉਹ ਇਕੱਲਾ ਸੀ, ਬੁੜਾ ਹੋ ਗਿਆ, ਸਿਆਣਾ ਹੋ ਗਿਆ। ਉਹ ਫਿਰ ਉੱਥੇ ਹੀ ਲੈ ਆਇਆ ਉਹਦਾ ਭਾਣਜਾ, ਤੇ ਇੱਥੇ ਆ ਜਾ। ਸਾਰਾ ਦਿਨ ਉਹ ਭਗਤ ਸੀ, ਭਗਤੀ ਲਡੂਆ ਕਿਰਪਾ ਰਾਮ ਕੀ, ਇਹੋ ਜਿਹੀ ਗੱਲ ਬੋਲਦਾ ਰਹਿੰਦਾ ਸੀ। ਉਹਨੂੰ ਕਹਿ ਤਕੜਾ ਸੀ ਥੋੜਾ ਜਿਹਾ, ਵੀ ਤੂੰ, ਉਹਨਾਂ ਕੋਲ ਗਾਂ ਸੀ, ਵੀ ਤੂੰ ਘਾਹ ਕੱਟ ਰਿਹਾ। ਕਹਿੰਦਾ ਮੈਂ ਤਾਂ ਨਹੀਂ ਕੱਟਦਾ। ਕਹਿੰਦਾ ਕਿਉਂ? ਕਹਿੰਦਾ ਇਹ ਪਾਪ ਮੈਂ ਨਹੀਂ ਕਰਦਾ। ਪ੍ਰੈਕਟੀਕਲ ਦੇਖੇ ਨੇ ਆਦਮੀ ਬਣੇ ਜਿਹੜੇ ਕਹਿੰਦੇ ਸੀ ਪਾਪ ਹੈ, ਦਾਤਣ ਨਹੀਂ ਸੀ ਤੋੜਦਾ, ਕਹਿੰਦਾ ਪਾਪ ਹੈ। ਇੱਥੇ ਤੱਕ ਤਾਂ ਇਹਨਾਂ ਦਾ ਦਿਮਾਗ ਖਰਾਬ ਕੀਤਾ ਸੀ ਲੋਕਾਂ ਦਾ ਇਹਨਾਂ ਨੇ,
ਸੰਤਾਂ ਨੇ।
ਹਾਂ, ਜਿਹੜੇ ਕਹਿੰਦੇ ਨੇ ਵੈਸ਼ਨੂੰ, ਵੈਸ਼ਨੂੰ ਵਾਲਿਆਂ ਨੇ ਇੱਥੇ ਤੱਕ, ਵੈਸ਼ਨੂੰ ਭਗਤਾਂ ਨੇ, ਵੈਸ਼ਨੂੰ ਭਗਤ ਨੂੰ ਤਾਂ ਹੀ ਕਿਹਾ ਵੈਸ਼ਨੂੰ ਪਿਆ, ਜ਼ਿਆਦਾ ਅਟੈਕ ਵੈਸ਼ਨੂੰ ਤੇ ਕੀਤਾ ਕਬੀਰ ਨੇ ਵੀ, Gurbani ਨੇ।
ਜੈਨੀ ਨੰਗੀ
ਇਹਨਾਂ ਨੇ ਦਿਮਾਗ ਖਰਾਬ ਕੀਤਾ ਲੋਕਾਂ ਦਾ। ਹਾਂਜੀ।